ਸਾਹਮਣੇ ਬਾਈਸਾਈਕਲ ਤੇ ਤੁਸੀਂ ਇੱਕ ਨੌਜਵਾਨ ਦੇਖ ਸਕਦੇ ਹੋ, ਸਿੱਖ ਸਰਦਾਰ। ਕਹਿੰਦੇ ਜੀ ਪਿਛਲੇ ਦੋ ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ। ਘਰੋਂ ਪਤਾ ਕਿਉਂ ਨਿਕਲਿਆ ਹੋਇਆ? ਕਹਿੰਦੇ ਜੀ ਲੇਹ ਲੱਦਾਖ ਦਾ ਸਫ਼ਰ ਕਰਕੇ ਪਹੁੰਚਿਆ ਕੁਰਾਲੀ ਸ਼ਹਿਰ ਦੇ ਵਿੱਚ।
ਯਾਤਰਾ ਸਟਾਰਟ ਕਰੀ ਸੀਗੀ ਗੁਰਦੁਆਰਾ ਪੱਥਰ ਸਾਹਿਬ ਦੀ ਗਿਆਰਾਂ ਅਗਸਤ ਨੂੰ ਪਿੰਡ ਮਾਨਕਪੁਰ ਸ਼ਰੀਫ, ਜ਼ਿਲ੍ਹਾ ਮੋਹਾਲੀ ਤੋਂ ਜੀ।
ਜੀ, ਹੂੰ
ਤੇ ਗਿਆਰਾਂ ਤਰੀਕ ਨੂੰ ਤਕਰੀਬਨ ਆਪਾਂ ਨੂੰ ਦੋ ਮਹੀਨੇ ਹੋ ਜਾਣਗੇ।
ਹੂੰ
ਤੇ ਯਾਤਰਾ ਸੀਗੀ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ, ਤੇ ਉਸ ਤੋਂ ਬਾਅਦ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਰੋਡ ਆ, ਵਰਲਡ ਹਾਈਐਸਟ ਰੋਡ, ਉੱਨੀ ਹਜ਼ਾਰ ਚੌਵੀ ਫੁੱਟ ਦੀ ਹਾਈਟ ਦੇ ਉੱਤੇ ਆਪਾਂ ਸਾਈਕਲ ਲੈ ਕੇ ਪਹੁੰਚੇ ਸੀਗੇ ਜੀ।
ਹੂੰ ਸਾਈਕਲ ਦੇ ਉੱਪਰ ਦਿੱਕਤ ਤਾਂ ਨਹੀਂ ਆਈ? ਕਿਉਂਕਿ ਸਾਈਕਲ ਦੇ ਉੱਪਰ ਸਫ਼ਰ ਕਰਨਾ ਕੋਈ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਲੱਤਾਂ ਦੇ ਵਿੱਚ ਖੱਲੀਆਂ ਪੈ ਜਾਂਦੀਆਂ, ਹੋਰ ਕੋਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਜਿਹੜਾ ਇਹ ਵਾਲਾ ਸਫ਼ਰ ਸੀਗਾ, ਇਹ ਮੇਰੇ ਹੁਣ ਤੱਕ ਦੀ ਜ਼ਿੰਦਗੀ ਦਾ ਸਭ ਤੋਂ ਬੜਾ ਸਫ਼ਰ ਸੀਗਾ ਤੇ ਇਹ ਮੁਸੀਬਤਾਂ ਵਾਲਾ ਬਹੁਤਾ ਜ਼ਿਆਦਾ ਸੀਗਾ, ਕਿਉਂਕਿ ਜਿੰਨਾ ਵੀ ਸਫ਼ਰ ਹੈ ਉਹ ਪਹਾੜੀ ਹੋਣ ਦੇ ਨਾਲ ਨਾਲ ਬਹੁਤ ਥਾਵਾਂ ਇਦਾਂ ਦੀਆਂ ਏ ਜਿੱਥੇ ਆਕਸੀਜਨ ਦੀ ਕਮੀ ਆਉਂਦੀ ਹੈ। ਤੇ ਹਾਂਜੀ, ਜੋ ਮਾਰਾ ਇਲਾਕਾ ਹੈ ਉਹ ਮਾਰਾ ਇਲਾਕਾ ਪੁਆਧ ਦਾ ਹੈ ਤੇ ਮਾਨੂੰ ਮਾਰੇ ਇਲਾਕੇ ਪਰ ਮਾਣ ਹੈ, ਤਾਂ ਕਰਕੇ ਆਪਾਂ ਨੇ ਜਿਹੜਾ ਇਲਾਕਾ ਹੈ ਉਹ ਪੁਆਧ ਦਾ ਲਿਖਾਇਆ ਹੋਇਆ ਜੀ।
ਇਲਾਕਾ ਪੁਆਧ ਦਾ ਆਪਣਾ? ਹਾਂ
ਹਾਂਜੀ,
ਪਹਿਲਾਂ ਇਹਨੇ ਵੀਰ ਨੇ ਪੰਜ ਤਖਤਾਂ ਦੀ ਯਾਤਰਾ ਕੀਤੀ ਤੇ ਉਸ ਤੋਂ ਬਾਅਦ ਹੇਮਕੁੰਟ ਸਾਹਿਬ ਵੀ ਜਿਹੜੀ ਸਾਈਕਲ ਤੇ ਯਾਤਰਾ ਕੀਤੀ।
ਜੀ,
ਹੁਣ ਇਹ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ ਜਿਹੜੀ ਯਾਤਰਾ ਏ, ਮੇਰੇ ਖਿਆਲ 'ਚ ਵੀ ਪਿਛਲੇ ਦੋ ਢਾਈ ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ ਸਾਈਕਲ ਤੇ।
ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਆਪਾਂ ਸਵੇਰੇ ਪਾਠ ਕਰਕੇ ਅਰਦਾਸ ਕਰਕੇ ਸਫ਼ਰ ਸ਼ੁਰੂ ਕਰ ਦਿੰਦੇ ਸੀਗੇ ਤੇ ਗੁਰੂ ਮਹਾਰਾਜ ਉੱਤੇ ਭਰੋਸਾ ਸੀਗਾ। ਮੈਨੂੰ ਲੱਗਦਾ ਵੀ ਤਾਂ ਹੀ ਇਹ ਸਫ਼ਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਤਿਹ ਹੋ ਗਿਆ ਜੀ।
ਜਦੋਂ ਭਾਈ
ਸ਼੍ਰੀਨਗਰ ਦੇ ਵਿੱਚ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਪੱਥਰ ਸਾਹਿਬ ਹੁੰਦੇ ਹੋਏ ਆਪਾਂ ਮਨਾਲੀ ਵਾਲੇ ਰਸਤੇ ਵਾਪਸ ਆ ਗਏ ਸੀਗੇ ਜੀ।
ਕਿੰਨਾ ਕੁ
ਪਹਿਲਾਂ ਹੀ ਬੋਲ ਚੁੱਕਿਆ ਕਿ ਅਗਰ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਕਈ ਇਦਾਂ ਦੇ ਲੋਕ ਹੁੰਦੇ ਨੇ ਵੀ ਜਿਹੜੇ ਉੱਠ ਕੇ ਉਹ ਪਿੰਡ ਦੇ ਗੁਰੂ ਘਰ ਨਹੀਂ ਜਾ ਸਕਦੇ, ਪਰ
ਉੱਥੇ ਰਹਿਣ ਸਹਿਣ ਦਾ ਕੋਈ ਤਰੀਕਾ ਨਹੀਂ ਹੈਗਾ ਵੀ ਉੱਥੇ ਅਗਰ ਤੁਸੀਂ ਸਫ਼ਰ ਕਰ ਲੋਗੇ ਡੇਢ ਦੋ ਸੌ ਕਿਲੋਮੀਟਰ ਤਾਂ ਕੋਈ ਹੋਟਲ ਹੋਮ ਸਟੇ ਮਿਲ ਜਾਏਗਾ। ਇਸੇ ਕਰਕੇ ਆਪਾਂ ਨੇ ਆਪਣੇ ਨਾਲ ਟੈਂਟ ਲਿਆ ਸੀਗਾ ਤੇ ਮੇਨ ਇਹ ਸੀਗਾ ਵੀ ਆਪਣੇ ਕੋਲੇ ਵਜ਼ਨ ਜ਼ਿਆਦਾ ਸੀਗਾ ਤੇ ਸਫ਼ਰ ਸਾਰਾ ਪਹਾੜੀ ਸੀਗਾ।
ਆਪਣੀ ਗਾਲਾਂ ਕੱਢਦੇ ਵੀ ਸਾਈਕਲ ਚੱਕ ਕੇ ਤੁਰਿਆ ਰਹਿੰਦਾ,
ਨਹੀਂ, ਘਰਦਿਆਂ ਨੂੰ ਬਹੁਤ ਖੁਸ਼ੀ ਹੈ। ਘਰਦਿਆਂ ਨੂੰ ਖੁਸ਼ੀ ਇਸ ਚੀਜ਼ ਦੀ ਹੈ ਵੀ ਲੋਕੀ ਨਸ਼ੇ ਪੀ ਕੇ, ਨਸ਼ੇ ਖਾ ਕੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਨੇ।
ਸਪੋਰਟ ਕਰਦੇ ਪੂਰੀ?
ਜਮਾਂ ਦੱਬ ਕੇ ਸਪੋਰਟ ਕਰ ਰਹੇ ਜੀ। ਘਰ ਦੇ ਨਾਲ ਨਾਲ ਮੈਨੂੰ ਜੋ ਜ਼ਿਆਦਾ ਸਪੋਰਟ ਹੈ ਉਹ ਮੇਰੇ ਪਿੰਡ ਵਾਲਿਆਂ ਦੀ ਹੈ।
ਹੂੰ ਵੀਰਾਂ ਦਿਖਾ ਰਹੇ ਆ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੁਰਾਲੀ ਸ਼ਹਿਰ ਦੀਆਂ।
ਤੇ ਮੈਨੂੰ
ਸਾਹਮਣੇ ਬਾਈਸਾਈਕਲ ਤੇ ਤੁਸੀਂ ਇੱਕ ਨੌਜਵਾਨ ਦੇਖ ਸਕਦੇ ਹੋ, ਸਿੱਖ ਸਰਦਾਰ। ਕਹਿੰਦੇ ਜੀ ਪਿਛਲੇ ਦੋ ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ। ਘਰੋਂ ਪਤਾ ਕਿਉਂ ਨਿਕਲਿਆ ਹੋਇਆ? ਕਹਿੰਦੇ ਜੀ ਲੇਹ ਲੱਦਾਖ ਦਾ ਸਫ਼ਰ ਕਰਕੇ ਪਹੁੰਚਿਆ ਕੁਰਾਲੀ ਸ਼ਹਿਰ ਦੇ ਵਿੱਚ। ਸਰੋਪਾ ਪਾ ਕੇ ਜਗਮੋਹਨ ਸਿੰਘ ਮੁੱਦੋ ਹੋਣਾ ਵੱਲੋਂ ਕਿਉਂਕਿ ਸਨਮਾਨ ਕੀਤਾ ਜਾ ਰਿਹਾ, ਨਾਲ ਦੀ ਨਾਲ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਬੜਾ ਲੰਬਾ ਸਫ਼ਰ ਹੈ। ਵੀਰ ਹੋਣਾ ਨਾਲ ਗੱਲਬਾਤ ਕਰਾਂਗੇ ਇੱਕ ਵਾਰ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਸਨਮਾਨ ਕੀਤਾ ਜਾ ਰਿਹਾ ਵੀਰ ਹੋਣਾ ਦਾ ਇੱਥੇ?
ਇਹ ਭਰਾ ਹੈ ਜੀ ਆਪਣਾ ਬਲਵਿੰਦਰ ਸਿੰਘ ਬੱਬੂ।
ਜੀ ਹੂੰ
ਪਹਿਲਾਂ ਤਾਂ ਮੂੰਹ ਮਿੱਠਾ ਕਰੋ ਜੀ।
ਦੇਖ ਸਕਦੇ ਹੋ ਨਾਲ ਦੀ ਨਾਲ ਮੂੰਹ ਮਿੱਠਾ ਕੀਤਾ ਜਾ ਰਿਹਾ, ਕਿਉਂਕਿ ਬੜਾ ਲੰਬਾ ਸਫ਼ਰ ਸੀਗਾ। ਤੇ ਬਾਈ ਵੀਰ ਉਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ, ਬੱਬੂ ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ, ਇੱਕ ਵਾਰ ਨੀਚੇ ਆ ਜਾਓ, ਸਾਈਕਲ ਨੂੰ ਥੋੜਾ ਸਟੈਂਡ ਤੇ ਲਾ ਕੇ ਥੋੜਾ ਸਾਈਡ ਤੇ ਆ ਜਾਓ, ਗੱਲਬਾਤ ਕਰਦੇ ਹਾਂ, ਕਿਉਂਕਿ ਪੁੱਛਦੇ ਹਾਂ ਸਫ਼ਰ ਕਿੰਨਾ ਲੰਬਾ ਸੀ, ਕਦੋਂ ਤੋਂ ਘਰੋਂ ਨਿਕਲੇ ਸੀਗੇ ਤੇ ਕੀ ਕੀ ਮਤਲਬ ਕਿ ਮੁਸੀਬਤਾਂ ਰਾਹ ਦੇ ਵਿੱਚ ਆਉਂਦੀਆਂ ਤੇ ਕਿਹੜੇ ਗੁਰੂ ਘਰ ਦੇ ਦਰਸ਼ਨਾਂ ਦੇ ਦਰਸ਼ਨ ਹੁੰਦੇ, ਗੁਰੂ ਘਰ ਦੇ ਦਰਸ਼ਨ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਸਨਮਾਨ ਕੀਤਾ ਗਿਆ ਅੱਜ, ਕਦੋਂ ਤੋਂ ਨਿਕਲੇ ਹੋਏ ਹੋ ਘਰੋਂ ਜੇ ਗੱਲ ਕਰੀਏ?
ਮੈਂ ਸਫ਼ਰ ਯਾਤਰਾ ਸਟਾਰਟ ਕਰੀ ਸੀਗੀ ਗੁਰਦੁਆਰਾ ਪੱਥਰ ਸਾਹਿਬ ਦੀ ਗਿਆਰਾਂ ਅਗਸਤ ਨੂੰ ਪਿੰਡ ਮਾਨਕਪੁਰ ਸ਼ਰੀਫ, ਜ਼ਿਲ੍ਹਾ ਮੋਹਾਲੀ ਤੋਂ ਜੀ।
ਜੀ, ਹੂੰ
ਤੇ ਗਿਆਰਾਂ ਤਰੀਕ ਨੂੰ ਤਕਰੀਬਨ ਆਪਾਂ ਨੂੰ ਦੋ ਮਹੀਨੇ ਹੋ ਜਾਣਗੇ।
ਹੂੰ
ਤੇ ਯਾਤਰਾ ਸੀਗੀ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ, ਤੇ ਉਸ ਤੋਂ ਬਾਅਦ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਰੋਡ ਆ, ਵਰਲਡ ਹਾਈਐਸਟ ਰੋਡ, ਉੱਨੀ ਹਜ਼ਾਰ ਚੌਵੀ ਫੁੱਟ ਦੀ ਹਾਈਟ ਦੇ ਉੱਤੇ ਆਪਾਂ ਸਾਈਕਲ ਲੈ ਕੇ ਪਹੁੰਚੇ ਸੀਗੇ ਜੀ।
ਹੂੰ ਤੇ ਬਾਈ ਸਾਈਕਲ ਦੇ ਉੱਪਰ ਦਿੱਕਤ ਤਾਂ ਨਹੀਂ ਆਈ? ਕਿਉਂਕਿ ਸਾਈਕਲ ਦੇ ਉੱਪਰ ਸਫ਼ਰ ਕਰਨਾ ਕੋਈ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਲੱਤਾਂ ਦੇ ਵਿੱਚ ਖੱਲੀਆਂ ਪੈ ਜਾਂਦੀਆਂ, ਹੋਰ ਕੋਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਜਿਹੜਾ ਇਹ ਵਾਲਾ ਸਫ਼ਰ ਸੀਗਾ, ਇਹ ਮੇਰੇ ਹੁਣ ਤੱਕ ਦੀ ਜ਼ਿੰਦਗੀ ਦਾ ਸਭ ਤੋਂ ਬੜਾ ਸਫ਼ਰ ਸੀਗਾ ਤੇ ਇਹ ਮੁਸੀਬਤਾਂ ਵਾਲਾ ਬਹੁਤਾ ਜ਼ਿਆਦਾ ਸੀਗਾ, ਕਿਉਂਕਿ ਜਿੰਨਾ ਵੀ ਸਫ਼ਰ ਹੈ ਉਹ ਪਹਾੜੀ ਹੋਣ ਦੇ ਨਾਲ ਨਾਲ ਬਹੁਤ ਥਾਵਾਂ ਇਦਾਂ ਦੀਆਂ ਏ ਜਿੱਥੇ ਆਕਸੀਜਨ ਦੀ ਕਮੀ ਆਉਂਦੀ ਹੈ ਤੇ ਆਕਸੀਜਨ ਕਰਕੇ ਥੋੜਾ ਰੁਕਣਾ ਪੈਂਦਾ ਸੀਗਾ।
ਹੂੰ ਹੂੰ ਹੂੰ
ਉੱਥੇ ਸਭ ਤੋਂ ਬੜਾ ਚੈਲੰਜ ਇਹੀ ਸੀਗਾ ਵੀ ਉੱਥੇ ਆਕਸੀਜਨ ਦੀ ਕਮੀ ਸੀਗੀ।
ਜੀ।
ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਆਪਾਂ ਸਵੇਰੇ ਪਾਠ ਕਰਕੇ, ਅਰਦਾਸ ਕਰਕੇ ਸਫ਼ਰ ਸ਼ੁਰੂ ਕਰ ਦਿੰਦੇ ਸੀਗੇ ਤੇ ਗੁਰੂ ਮਹਾਰਾਜ ਉੱਤੇ ਭਰੋਸਾ ਸੀਗਾ। ਮੈਨੂੰ ਲੱਗਦਾ ਵੀ ਤਾਂ ਹੀ ਇਹ ਸਫ਼ਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਤਿਹ ਹੋ ਗਿਆ ਜੀ।
ਜਦੋਂ ਬਾਈ ਸਫ਼ਰ ਸ਼ੁਰੂ ਕੀਤਾ, ਕਿਹੜੇ ਗੁਰੂ ਘਰ ਦੇ ਦਰਸ਼ਨਾਂ ਦੇ ਦਰਸ਼ਨ ਕੀਤੇ ਰਸਤੇ ਦੇ ਵਿੱਚ, ਗੱਲ ਕਰੀਏ ਲਦਾਖ ਤੱਕ?
ਰਾਸਤੇ ਵਿੱਚ ਸਟਾਰਟਿੰਗ ਕਰੀ ਸੀਗੀ ਆਪਾਂ ਨੇ ਕੁਰਾਲੀ ਤੋਂ, ਆਪਾਂ ਚਲੇ ਗਏ ਸੀਗੇ ਹੁਸ਼ਿਆਰਪੁਰ ਵੱਲ।
ਜੀ।
ਸਭ ਤੋਂ ਪਹਿਲਾਂ ਮਿੱਠਾ ਟਵਾਣਾ ਗੁਰਦੁਆਰਾ ਸਾਹਿਬ ਸੀਗਾ, ਉਸ ਤੋਂ ਬਾਅਦ ਜੰਮੂ ਦੇ ਵਿੱਚ ਐਂਟਰ ਕਰਕੇ ਕੌਲਸਰ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਆਪਾਂ ਗਏ ਸੀਗੇ ਸ਼੍ਰੀਨਗਰ ਦੇ ਵਿੱਚ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ, ਤੇ ਉਸ ਤੋਂ ਬਾਅਦ ਗੁਰਦੁਆਰਾ ਪੱਥਰ ਸਾਹਿਬ ਹੁੰਦੇ ਹੋਏ ਆਪਾਂ ਮਨਾਲੀ ਵਾਲੇ ਰਸਤੇ ਵਾਪਸ ਆ ਗਏ ਸੀਗੇ ਜੀ।
ਕਿੰਨਾ ਕੁ ਕਿੰਨਾ ਟਾਈਮ ਲੱਗਿਆ ਜਦੋਂ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਤੁਸੀਂ ਪਹੁੰਚਦੇ ਹੋ, ਇੱਥੋਂ ਕਿੰਨੇ ਕੁ ਦਿਨ ਲੱਗਦੇ ਨੇ ਜਾਣ ਲੱਗੇ?
ਇੱਥੋਂ ਅਗਰ ਆਪਾਂ ਰੈਗੂਲਰ ਚੱਲਦੇ ਜਾਈਏ ਤਾਂ ਬਾਰਾਂ ਤੋਂ ਪੰਦਰਾਂ ਦਿਨ ਦੇ ਵਿੱਚ ਆਪਾਂ ਪਹੁੰਚ ਜਾਂਗੇ, ਪਰ ਰਸਤੇ ਦੇ ਵਿੱਚ ਤਿੰਨ ਚਾਰ ਦਿਨ ਮੀਂਹ ਆਂਦਾ ਰਿਹਾ, ਇੱਧਰ ਹੜ੍ਹਾਂ ਵਾਲੇ ਹਾਲਾਤ ਸੀਗੇ, ਤਾਂ ਉਹਦੇ ਵਿੱਚ ਇਹ ਸੀਗਾ ਇੱਕ ਦੋ ਜਗ੍ਹਾ ਰੋਡ ਬੰਦ ਹੋ ਗਏ।
ਜੀ।
ਆਪਾਂ ਦਰਾਸ ਦੇ ਵਿੱਚ ਰੁਕੇ ਵੀ ਸੀਗੇ, ਉਹ ਦੁਨੀਆ ਦੀ ਦੂਜੇ ਨੰਬਰ ਦੀ ਸਭ ਤੋਂ ਠੰਡੀ ਥਾਂ ਹੈ। ਤੇ ਉਸ ਤੋਂ ਬਾਅਦ ਆਪਾਂ ਤਿੰਨ ਦਿਨ ਕਾਰਗਿਲ ਰੁਕੇ ਰਹੇ ਤੇ ਆਪਾਂ ਤਕਰੀਬਨ ਅਠਾਰਾਂ ਤੋਂ ਉੱਨੀ ਦਿਨਾਂ ਦੇ ਵਿੱਚ ਗੁਰਦੁਆਰਾ ਪੱਥਰ ਸਾਹਿਬ ਪਹੁੰਚ ਗਏ ਸੀਗੇ ਜੀ।
ਜੇ ਬਾਈ ਜੀ ਗੱਲ ਕਰੀਏ, ਸਾਰਾ ਸਮਾਨ, ਕੱਪੜੇ, ਠੰਡ ਦਾ ਸਮਾਨ, ਗਰਮੀਆਂ ਦਾ ਸਮਾਨ, ਸਾਰੇ ਕੱਪੜੇ ਵਿੱਚੇ ਰੱਖੇ ਹੋਏ ਆ, ਫਿਰ ਅਰੇਂਜਮੈਂਟ ਕਿੱਦਾਂ ਕੀਤਾ? ਕਿਉਂਕਿ ਕੈਂਪਿੰਗ ਕਰਦੇ ਸੀਗੇ ਰਸਤੇ 'ਚ ਵਿੱਚ, ਕੋਈ ਹੋਟਲਾਂ ਦੇ ਵਿੱਚ ਰੁਕਦੇ ਸੀ ਕਿਤੇ?
ਜਿਹੜੇ ਆਪਣੇ ਪਹਿਲੇ ਸਫ਼ਰ ਸੀਗੇ ਉਹਨਾਂ ਵਿੱਚ ਆਪਣੇ ਕੋਲੇ ਵਜਨ ਘੱਟ ਹੁੰਦਾ ਸੀਗਾ।
ਹਾਂਜੀ।
ਵਜਨ ਘੱਟ ਹੋਣ ਦਾ ਸੀਨ ਇਹ ਹੁੰਦਾ ਸੀਗਾ ਵੀ ਸਾਈਕਲ ਵਧੀਆ ਚੱਲਦਾ ਸੀਗਾ, ਪਰ ਇਸ ਯਾਤਰਾ ਦਾ ਜਿਹੜਾ ਸਭ ਤੋਂ ਬੜਾ ਚੈਲੰਜ ਸੀਗਾ ਵੀ ਆਪਾਂ ਨੇ ਇੱਥੋਂ ਕਾ ਸਫ਼ਰ ਸਟਾਰਟ ਕਰਿਆ ਸੀਗਾ ਤਾਂ ਉਦੋਂ ਗਰਮੀਆਂ ਸੀਗੀਆਂ, ਪਰ ਆਪਾਂ ਨੂੰ ਇਹ ਪਤਾ ਸੀਗਾ ਵੀ ਅੱਗੇ ਜੇ ਟੈਂਪਰੇਚਰ ਮਾਈਨਸ ਦੇ ਵਿੱਚ ਮਿਲੇਗਾ ਤਾਂ ਨਾਲ ਆਪਾਂ ਨੂੰ ਸਲੀਪਿੰਗ ਬੈਗ ਚੱਕਣਾ ਪਿਆ, ਟੈਂਟ ਚੱਕਣਾ ਪਿਆ, ਕਿਉਂਕਿ ਬਹੁਤ ਥਾਵਾਂ ਇਦਾਂ ਦੀਆਂ ਏ ਉੱਥੇ ਰਹਿਣ ਸਹਿਣ ਦਾ ਕੋਈ ਤਰੀਕਾ ਨਹੀਂ ਹੈਗਾ ਵੀ ਉੱਥੇ ਅਗਰ ਤੁਸੀਂ ਸਫ਼ਰ ਕਰ ਲਓਗੇ ਡੇਢ ਦੋ ਸੌ ਕਿਲੋਮੀਟਰ ਤਾਂ ਕੋਈ ਹੋਟਲ ਹੋਮ ਸਟੇ ਮਿਲ ਜਾਏਗਾ।
ਹਾਂ। ਜੀ।
ਇਸੇ ਕਰਕੇ ਆਪਾਂ ਨੇ ਆਪਣੇ ਨਾਲ ਟੈਂਟ ਲਿਆ ਸੀਗਾ ਤੇ ਮੇਨ ਇਹ ਸੀਗਾ ਵੀ ਆਪਣੇ ਕੋਲੇ ਵਜਨ ਜ਼ਿਆਦਾ ਸੀਗਾ ਤੇ ਸਫ਼ਰ ਸਾਰਾ ਪਹਾੜੀ ਸੀਗਾ।
ਪੁਆਧ ਵਾਲੇ ਲਿਖਾਇਆ ਹੋਇਆ, ਪੁਆਧ ਵਾਲੇ ਕਿਉਂ ਲਿਖਾਇਆ ਬਾਈ? ਇਲਾਕਾ ਪੁਆਧ ਦਾ ਆਪਣਾ?
ਹਾਂਜੀ, ਜੋ ਮਾਰਾ ਇਲਾਕਾ ਹੈ ਉਹ ਮਾਰਾ ਇਲਾਕਾ ਪੁਆਧ ਦਾ ਹੈ ਤੇ ਮਾਨੂੰ ਮਾਰੇ ਇਲਾਕੇ ਪਰ ਮਾਣ ਹੈ, ਤਾਂ ਕਰਕੇ ਆਪਾਂ ਨੇ ਜਿਹੜਾ ਇਲਾਕਾ ਹੈ ਉਹ ਪੁਆਧ ਦਾ ਲਿਖਾਇਆ ਹੋਇਆ ਜੀ।
ਹਾਂ,
ਹਾਂਜੀ,
ਮਾਂ ਬਾਪ ਨਹੀਂ ਗਾਲਾਂ ਕੱਢਦੇ ਵੀ ਸਾਈਕਲ ਚੱਕ ਕੇ ਤੁਰਿਆ ਰਹਿੰਦਾ?
ਨਹੀਂ, ਘਰਦਿਆਂ ਨੂੰ ਬਹੁਤ ਖੁਸ਼ੀ ਹੈ। ਘਰਦਿਆਂ ਨੂੰ ਖੁਸ਼ੀ ਇਸ ਚੀਜ਼ ਦੀ ਹੈ ਵੀ ਲੋਕੀ ਨਸ਼ੇ ਪੀ ਕੇ, ਨਸ਼ੇ ਖਾ ਕੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਨੇ।
ਸਪੋਰਟ ਕਰਦੇ ਪੂਰੀ?
ਜਮਾਂ ਦੱਬ ਕੇ ਸਪੋਰਟ ਕਰ ਰਹੇ ਜੀ। ਘਰ ਦੇ ਨਾਲ ਨਾਲ ਮੈਨੂੰ ਜੋ ਜ਼ਿਆਦਾ ਸਪੋਰਟ ਹੈ ਉਹ ਮੇਰੇ ਪਿੰਡ ਵਾਲਿਆਂ ਦੀ ਹੈ ਤੇ ਮੈਨੂੰ ਇਸ ਗੱਲ ਦਾ ਮਾਣ ਹੈ, ਤਾਂ ਹੀ ਕਰਕੇ ਆਪਾਂ ਯਾਤਰਾ ਕਰ ਰਹੇ।
ਹੂੰ
ਤੇ ਇੱਕ ਯਾਤਰਾ ਕਰਨ ਦਾ ਦੂਜਾ ਕਾਰਨ ਇਹ ਹੈ ਵੀ ਜਿਹੜੀ ਪਹਿਲੀ ਯਾਤਰਾ ਸੀਗੀ ਉਹ ਪੰਜ ਤਖਤ ਸਾਹਿਬਾਨਾਂ ਦੀ ਸੀਗੀ। ਮੈਂ ਇੱਕ ਕਿਤਾਬ ਲਿਖ ਰਿਹਾ ਸੀਗਾ, ਉਹ ਆਪਣੀ ਕੰਪਲੀਟ ਹੋ ਗਈ ਤੇ ਦਸ ਪੰਦਰਾਂ ਦਿਨ ਦੇ ਵਿੱਚ ਉਹ ਆਪਾਂ ਪਬਲਿਸ਼ ਕਰ ਦਾਂਗੇ। ਤੇ ਸਾਈਕਲ ਚੱਕਣ ਦਾ ਮੇਨ ਕਾਰਨ ਇਹ ਹੈ ਵੀ ਆਪਾਂ ਅੱਗੇ ਜਿੰਨੇ ਵੀ ਧਾਰਮਿਕ ਸਥਾਨ ਹੈ ਜਿਨ੍ਹਾਂ ਦੇ ਵੀ ਦਰਸ਼ਨ ਕਰ ਰਹੇ ਆ, ਉਹਨਾਂ ਨੂੰ ਨਾਲ ਦੀ ਨਾਲ ਆਪਾਂ YouTube ਤੇ ਵੀ ਅਪਲੋਡ ਕਰ ਰਹੇ ਹਾਂ ਤੇ ਸਫ਼ਰਨਾਮਾ ਵੀ ਲਿਖ ਰਹੇ ਹਾਂ ਜੀ।
ਤੇ ਬਾਈ ਜੀ ਗੱਲ ਕਰੀ, ਇਕੱਲੇ ਗਏ ਸੀਗੇ ਜਦੋਂ ਸਫ਼ਰ ਸਟਾਰਟ ਕੀਤਾ ਸੀਗੇ, ਨਾਲ ਹੋਰ ਵੀ ਸਾਥੀ ਸੀ ਕੋਈ?
ਮੇਰੇ ਨਾਲ ਇੱਕ ਮੋਗੇ ਤੋਂ ਮਿੱਤਰ ਸੀਗਾ, ਪਰ ਉਹ ਕਾਰਗਿਲ ਤੋਂ ਮੈਨੂੰ ਲੱਗਦਾ ਉਹ ਵਾਪਸ ਆ ਗਿਆ ਸੀਗਾ। ਕਾਰਗਿਲ ਤੋਂ ਅੱਗੇ ਵਾਲਾ ਮੈਨੂੰ, ਕਿਉਂਕਿ ਉਧਰ ਇੱਕ ਸੀਨ ਇਹ ਹੁੰਦਾ ਜਦੋਂ ਵੀ ਮੀਂਹ ਪੈਣ ਲੱਗ ਗਿਆ, ਤੁਹਾਡੇ ਕੋਲੇ ਜਿੰਨਾ ਮਰਜ਼ੀ ਤਕੜਾ ਨੈਟਵਰਕ ਹੈ ਉੱਥੇ ਸਿਮ ਬੰਦ ਹੋ ਜਾਂਦੇ।
ਹਾਂਜੀ। ਹੂੰ
ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਉਹ ਕਾਰਗਿਲ ਤੋਂ ਵਾਪਸ ਆ ਗਿਆ ਸੀਗਾ। ਉਸ ਤੋਂ ਅੱਗੇ ਦਾ ਆਪਣਾ ਸਫ਼ਰ ਸਾਰਾ ਇਕੱਲਿਆਂ ਦਾ ਸੀਗਾ ਤੇ ਮੈਂ ਤਕਰੀਬਨ ਤੇਰਾਂ ਚੌਦਾਂ ਦਿਨ ਉਹ ਮੁੰਡੇ ਨਾਲ ਸਫ਼ਰ ਕੀਤਾ ਤੇ ਉਸ ਤੋਂ ਬਾਅਦ ਸੋਲੋ ਸੀਗਾ ਜੀ।
ਹੂੰ ਤੇ ਅੱਜ ਕਿੱਥੋਂ ਤੇ ਕਿੱਥੋਂ ਸਫ਼ਰ ਸ਼ੁਰੂ ਕੀਤਾ ਸੀ? ਅੱਜ ਕੁਰਾਲੀ ਪਹੁੰਚੇ ਹੋ, ਕਿੱਥੋਂ ਸਟਾਰਟਿੰਗ ਕੀਤੀ ਸਵੇਰੇ ਗੱਲ ਕਰੀਏ?
ਅੱਜ ਮੈਂ ਸਫ਼ਰ ਸਟਾਰਟ ਕੀਤਾ ਸੀਗਾ ਅਨੰਦਪੁਰ ਸਾਹਿਬ ਤੋਂ ਜੀ।
ਅਨੰਦਪੁਰ ਸਾਹਿਬ
ਹਾਂਜੀ, ਸਵੇਰੇ ਅਨੰਦਪੁਰ ਸਾਹਿਬ ਤੋਂ ਸਫ਼ਰ ਸਟਾਰਟ ਕੀਤਾ ਸੀਗਾ ਤੇ ਹਾਂਜੀ, ਜਿੱਦਾਂ ਆਪਣਾ ਵੱਡਾ ਬਾਈ ਇੱਥੇ ਮਿਲਿਆ ਤੇ ਰਸਤੇ ਵਿੱਚ ਆਪਾਂ ਨੂੰ ਬਹੁਤ ਪਰਿਵਾਰ ਹੈ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਕਿਉਂਕਿ ਆਪਣੀ ਮੇਨ ਧਾਰਮਿਕ ਯਾਤਰਾਵਾਂ ਹੁੰਦੀਆਂ ਨੇ, ਤੇ ਉਹਨਾਂ ਨੂੰ ਮਿਲਦੇ ਹੋਏ ਤੇ ਆਪਾਂ ਕੁਰਾਲੀ ਪਹੁੰਚ ਗਏ ਜਿਸ ਟਾਈਮ।
ਦਰਸ਼ਨ ਕਰਕੇ ਪਹੁੰਚ ਚੱਲੇ ਉੱਥੋਂ। ਹੂੰ ਠੀਕ ਹੈ। ਤੇ ਬਾਈ ਹੁਣਾਂ ਨੇ ਜੇ ਸਰੋਪਾ ਪਾ ਕੇ ਸਨਮਾਨ ਕੀਤਾ, ਮੂੰਹ ਮਿੱਠਾ ਕਰਾਇਆ, ਕਿਵੇਂ ਦੇਖਦੇ ਹੋ?
ਹਾਂਜੀ,
ਪੂਰਾ ਸਹਿਯੋਗ ਦਿੰਦੇ ਨੇ ਆਪਾਂ ਨੂੰ?
ਮੈਨੂੰ ਲੱਗਦਾ ਵੀ ਤੁਹਾਡੇ ਸਰਕਲ ਦੇ ਵਿੱਚ ਐਦਾਂ ਦੇ ਵੀਰ ਹੋਣੇ ਚਾਹੀਦੇ ਨੇ ਜਿਹੜੇ ਤੁਹਾਨੂੰ ਐਦਾਂ ਦੇ ਕੰਮਾਂ ਦੇ ਲਈ ਪ੍ਰੇਰਿਤ ਕਰਦੇ ਨੇ, ਤੇ ਅਸੀਂ ਵੀਰ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਵੀ ਅੱਗੇ ਕਾਰਜ ਹੈ ਤੇ ਵੀਰ ਦੇ ਨਾਲ ਪੂਰਾ ਸਹਿਯੋਗ ਹੈ, ਤਾਂ ਕਰਕੇ ਸਾਨੂੰ ਹੌਸਲਾ ਵੀ ਇਹਨਾਂ ਚੀਜ਼ਾਂ ਦਾ ਹੀ ਹੈ ਵੀ ਆਪਣੀ ਭਾਈ ਜਿਹੜੀ ਬੈਕਬੋਨ ਹੈ ਉਹ ਸਟਰੋਂਗ ਹੈ।
ਹੂੰ ਬਾਈ ਕਿਵੇਂ ਦੇਖਦੇ ਹੋ, ਧਾਰਮਿਕ ਸਫ਼ਰ ਯਾਤਰਾ ਕਰਕੇ ਆਏ ਨੇ, ਕਿੰਨੀ ਕੁ ਸਪੋਰਟ ਅੱਜ ਗੱਲ ਕਰੀਏ?
ਬਹੁਤ ਵਧੀਆ ਲੱਗ ਰਿਹਾ ਹੈ।
ਹੂੰ
ਪਹਿਲਾਂ ਦੱਸਣਾ ਚਾਹੁੰਦਾ ਵੀ ਬਲਵਿੰਦਰ ਸਿੰਘ ਬੱਬੂ ਆਪਣਾ ਭਰਾ ਹੈ ਛੋਟਾ, ਮਾਨਕਪੁਰ ਪਿੰਡ ਤੋਂ, ਜ਼ਿਲ੍ਹਾ ਮੋਹਾਲੀ।
ਜੀ। ਹੂੰ
ਪਹਿਲਾਂ ਇਹਨੇ ਵੀਰ ਨੇ ਪੰਜ ਤਖਤਾਂ ਦੀ ਯਾਤਰਾ ਕੀਤੀ ਤੇ ਉਸ ਤੋਂ ਬਾਅਦ ਹੇਮਕੁੰਟ ਸਾਹਿਬ ਵੀ ਜਿਹੜੀ ਸਾਈਕਲ ਤੇ ਯਾਤਰਾ ਕੀਤੀ।
ਜੀ। ਹੂੰ
ਹੁਣ ਇਹ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ ਜਿਹੜੀ ਯਾਤਰਾ ਏ, ਮੇਰੇ ਖਿਆਲ 'ਚ ਵੀ ਪਿਛਲੇ ਦੋ ਢਾਈ ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ ਸਾਈਕਲ ਤੇ।
ਬੜੇ ਮੁਸ਼ਕਲ ਰਾਹ ਆਪਾਂ ਦੇਖਦੇ ਆਂ ਕਿ ਸਿੰਪਲ ਰਾਹ ਹੋਣ, ਗੱਡੀਆਂ ਤੇ ਵੀ ਅਗਰ ਕਿਸੇ ਨੂੰ ਕਹਿ ਵੀ ਆਓ ਗੁਰੂ ਘਰ ਚੱਲਦੇ ਆਂ, ਤਾਂ ਪਹਿਲਾਂ ਤਾਂ ਸਮਾਂ ਕੱਢਣਾ ਬੜਾ ਮੁਸ਼ਕਲ ਹੈ ਤੇ ਫਿਰ ਲੋਕ ਤੁਰਦੇ ਨਹੀਂ ਇਸ ਰਾਹਾਂ ਤੇ। ਸੱਚ ਦੇ ਰਾਹ ਇਹ ਬੜੇ ਮੁਸ਼ਕਲ ਨੇ। ਮੈਂ ਕਹੂੰਗਾ ਵੀ ਬੱਬੂ ਇੱਕ ਮਾਰਗਦਰਸ਼ਕ ਹੋ ਕੇ ਅੱਜ ਦੀ ਜਿਹੜੀ ਨੌਜਵਾਨੀ ਹੈ ਉਹਨਾਂ ਲਈ ਪ੍ਰੇਰਨਾ ਸਰੋਤ ਬਣ ਕੇ ਉੱਭਰਿਆ, ਜਿਨੇ ਮੇਰੇ ਖਿਆਲ 'ਚ ਪਹਿਲਾਂ ਪੰਜ ਤਖਤਾਂ ਦੀ ਯਾਤਰਾ ਕੀਤੀ, ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਤੇ ਹੁਣ ਸਭ ਤੋਂ ਜਿਹੜਾ ਔਖਾ ਰਸਤਾ ਏ ਲੇਹ ਲੱਦਾਖ ਦਾ, ਗੁਰਦੁਆਰਾ ਪੱਥਰ ਸਾਹਿਬ ਦੀ ਇਹਨੇ ਯਾਤਰਾ ਕੀਤੀ। ਤੋਂ ਮੈਨੂੰ ਬੜੀ ਖੁਸ਼ੀ ਹੈ ਅਗਰ ਇਸ ਤਰ੍ਹਾਂ ਦੇ ਨੌਜਵਾਨ ਸਾਡੇ ਪੰਜਾਬ ਦੇ ਵਿੱਚ ਪੰਜਾਬੀਅਤ ਨਾਲ, ਸਾਡੇ ਗੁਰੂ ਘਰਾਂ ਨਾਲ ਜੁੜਨ ਤਾਂ ਸਿੱਖੀ ਨੂੰ, ਜਿਹੜਾ ਸਿੱਖੀ ਦਾ ਮਿਆਰ ਹੈ, ਇਹਨੂੰ ਹੋਰ ਉੱਚਾ ਚੱਕਣ ਦੇ ਵਿੱਚ ਸਾਨੂੰ ਬਹੁਤ ਮਦਦ ਮਿਲ ਸਕਦੀ ਹੈ।
ਬਾਈ ਜੀ ਗੱਲ ਕਰੀਏ, ਬਹੁਤ ਮਨ ਮਾਰ ਕੇ ਸਾਈਕਲ ਚੱਕਣੀ ਪੈਂਦੀ ਹੈ, ਕਿਉਂਕਿ ਐਡਾ ਲੰਬਾ ਸਫ਼ਰ ਹੋਵੇ, ਕਈ ਵਾਰ ਸੋਚਦੇ ਆ ਮਨਾਂ ਦੇ ਵਿੱਚ ਆਉਂਦਾ ਵੀ ਰਹਿਣ ਦਿਓ, ਮੋਟਰਸਾਈਕਲ ਤੇ ਚਲੇ ਜਾਂਦੇ ਆ ਜਾਂ ਗੱਡੀ ਉੱਪਰ ਚਲੇ ਜਾਂਦੇ ਆ, ਪਰ ਸਾਈਕਲ ਦੇ ਉੱਪਰ ਜਾਣਾ ਲੱਗਦਾ ਇੱਕ ਵਿਲੱਖਣ ਸੋਚ ਹੈ ਵੀਰ ਦੀ।
ਬਹੁਤ ਮੁਸ਼ਕਲ ਹੈ। ਮੈਂ ਉਹੀ ਦੱਸ ਰਿਹਾ ਵੀ ਸਭ ਤੋਂ ਮੁਸ਼ਕਲ ਰਸਤਾ ਸੀਗਾ ਜਿਹੜਾ ਲੇਹ ਲੱਦਾਖ ਦਾ। ਮੈਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ ਕਿ ਅਗਰ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਕਈ ਇੱਦਾਂ ਦੇ ਲੋਕ ਹੁੰਦੇ ਨੇ ਵੀ ਜਿਹੜੇ ਉੱਠ ਕੇ ਉਹ ਪਿੰਡ ਦੇ ਗੁਰੂ ਘਰ ਨਹੀਂ ਜਾ ਸਕਦੇ, ਪਰ ਮੈਂ ਬੱਬੂ ਦਾ ਇਹ ਚੀਜ਼ ਨੂੰ ਦੇਖ ਕੇ ਇਹ ਤੋਂ ਪ੍ਰਭਾਵਿਤ ਹੋਇਆ, ਜਿਹੜਾ ਇਹਨੇ ਮੁਸ਼ੱਕਤ ਐਡੀ ਜਿਹੜੀ ਮੁਸ਼ੱਕਤ ਘਾਲੀ ਇਹਦੀ ਗੁਰੂ ਮਹਾਰਾਜ ਦੀ, ਗੁਰੂ ਪਿਤਾ ਗੁਰੂ ਕਲਗੀਧਰ ਦੀ ਬੱਬੂ ਦੇ ਸਿਰ ਤੇ ਕਿਰਪਾ, ਸਿਰ ਤੇ ਹੱਥ ਹੈ, ਜਿਹੜਾ ਇਹਨੇ ਪਹਿਲਾਂ ਪੰਜ ਤਖਤਾਂ ਦੀ ਯਾਤਰਾ ਕੀਤੀ ਤੇ ਹੁਣ ਸਭ ਤੋਂ ਮੁਸ਼ਕਲ ਜਿਹੜਾ ਰਸਤਾ ਹੈ ਉਹ ਸਾਈਕਲ ਤੇ ਤੈਅ ਕੀਤਾ ਹੈ। ਮੇਰੇ ਖਿਆਲ ਦੋ ਢਾਈ ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ।
ਠੀਕ ਹੈ ਜੀ। ਸੋ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰ ਕਰਕੇ ਕਹਿੰਦੇ ਜੀ ਦੋ ਢਾਈ ਮਹੀਨਿਆਂ ਤੋਂ ਬਾਅਦ ਇਹ ਵੀਰ ਹੋਣੀ ਵਾਪਸ ਪਰਤੇ ਨੇ। ਮਾਨਕਪੁਰ ਸ਼ਰੀਫ ਤੋਂ ਯਾਤਰਾ ਸ਼ੁਰੂ ਹੁੰਦੀ ਹੈ ਅਗਸਤ ਮਹੀਨੇ ਦੇ ਵਿੱਚ ਤੇ ਅੱਜ ਆਪਣੇ ਪਿੰਡ ਪਹੁੰਚਣਗੇ। ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਸਵੇਰੇ ਯਾਤਰਾ ਸ਼ੁਰੂ ਹੁੰਦੀ ਹੈ ਤੇ ਹੁਣ ਕੁਰਾਲੀ ਵਿੱਚ ਪਹੁੰਚਣਗੇ, ਕਿ ਅੱਗੇ ਪਿੰਡ ਪਹੁੰਚਣਗੇ। ਤੇ ਇਸੇ ਤਰ੍ਹਾਂ ਜਿਹੜੇ ਰਾਹ ਦੇ ਵਿੱਚ ਸਨਮਾਨ ਨੇ, ਪਿਆਰ ਨੇ ਇਹਨਾਂ ਵੀਰਾਂ ਵੱਲੋਂ ਰੋਕ ਕੇ ਕੀਤਾ ਜਾ ਰਿਹਾ। ਬਾਈ ਹੁਣ ਲਿਖਾਇਆ ਹੈ ਮਾਨਕਪੁਰ ਸ਼ਰੀਫ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਤੋਂ ਯਾਤਰਾ ਸ਼ੁਰੂ ਕਰਕੇ ਹੁਣ ਐਂਡ ਕਹਿੰਦੇ ਮਾਨਕਪੁਰ ਸ਼ਰੀਫ ਦੇ ਵਿੱਚ ਹੋਊਗਾ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਵੀਰ ਦਾ ਉਪਰਾਲਾ ਸੁਨੇਹਾ ਕਿਵੇਂ ਦਾ ਲੱਗਿਆ?